ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਪੂਰਾ ਪ੍ਰਭ ਅਰਾਧਿਆ, ਪੂਰਾ ਜਾ ਕਾ ਨਾਉ। ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਰੰਭ ਵਿੱਚ ਹੀ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰ ਦਿਓ। ਜਿਨ੍ਹਾਂ ਨੇ ਸਬਸਕ੍ਰਾਈਬ ਕਰ ਦਿੱਤਾ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਮਹਾਰਾਜ ਆਪ ਜੀ ਨੂੰ ਸਭ ਸੰਸਾਰ ਦੀਆਂ ਖੁਸ਼ੀਆਂ ਬਖਸ਼ਿਸ਼ ਕਰੇ। ਸੋ ਮਹਾਰਾਜ ਕਿਰਪਾ ਕਰਨ, ਮਿਹਰ ਕਰਨ। ਜਿਨ੍ਹਾਂ ਨੇ ਨਹੀਂ ਸਬਸਕ੍ਰਾਈਬ ਕੀਤਾ, ਪਿਆਰਿਓ, ਭਲੇ ਲੋਕੋ, ਆਪ ਜੀ ਵੀ ਕਰੋ, ਆਪ ਜੀ ਦਾ ਵੀ ਭਲਾ ਸਤਿਗੁਰੂ ਜੀ ਕਰਨ। ਸੱਚੇ ਪਾਤਸ਼ਾਹ ਆਪ ਜੀ ਨੂੰ ਵੀ ਸਭ ਖੁਸ਼ੀਆਂ ਬਖਸ਼ਿਸ਼ ਕਰਕੇ ਆਪ ਜੀ ਨੂੰ ਵੀ ਨਿਹਾਲ ਨਿਹਾਲ ਕਰਨ। ਸੋ ਬੇਨਤੀ ਪ੍ਰਵਾਨ ਕਰਨੀ ਪਿਆਰੀ ਸਾਧ ਸੰਗਤ ਜੀ। ਕੱਲ੍ਹ ਰੋਜ਼ ਪੰਡਤ ਜੀ ਨੂੰ ਮਹਾਰਾਜ ਜਦੋਂ ਪੰਡਤ ਦੇ ਅੱਗਿਓਂ ਲੰਘ ਗਏ ਸਨ ਨਾ, ਤੇ ਪੰਡਤ ਨੇ ਗੁੱਸਾ ਕੀਤਾ ਕਿ ਇਹਨਾਂ ਨੇ ਸਾਨੂੰ ਨਮਸਕਾਰ ਨਹੀਂ ਕੀਤਾ ਤੇ ਕੋਲ ਲੰਘ ਗਏ, ਇਹ ਅਹੰਕਾਰੀ ਹਨ। ਤੇ ਗੁਰੂ ਮਹਾਰਾਜ ਨੇ ਪੰਡਤ ਜੀ ਨੂੰ ਸ਼ਬਦ ਸੁਣਾਇਆ, ਉਪਦੇਸ਼ ਕੀਤਾ ਸ਼ਬਦ ਰਾਹੀਂ। ਸੋ ਅੰਤ ਵਿੱਚ ਮਹਾਰਾਜ ਨੇ ਸ਼ਬਦ ਦੇ ਕਹਿੰਦੇ ਨੇ, ਚਤੁਰ ਵੇਦ ਪੂਰਨ ਹਰ ਨਾਏ, ਨਾਨਕ ਤਿਸ ਕੀ ਸ਼ਰਣੀ ਪਾਏ। ਸੋ ਇਸ ਤੋਂ ਅੱਗੇ ਦੀ ਕਥਾ ਸਾਹਿਬ ਫਰਮਾਨ ਕਰਦੇ ਨੇ। ਗੁਰੂ ਜੀ ਦਾ ਇਹ ਸੱਦ ਸੁਣ ਕੇ, ਉਪਦੇਸ਼ ਸੁਣ ਕੇ ਪੰਡਤ ਨੇ ਕਿਹਾ, ਮਹਾਰਾਜ ਜੀ, ਸੰਸਕ੍ਰਿਤ ਵਿੱਚ ਲਿਖੀ ਹੋਈ ਬਾਣੀ ਨੂੰ ਪੜ੍ਹ ਕੇ ਹਰ ਕੋਈ ਬ੍ਰਹਮ ਵਿਦਿਆ ਨੂੰ ਪ੍ਰਾਪਤ ਕਰ ਲੈਂਦਾ ਹੈ, ਪਰ ਇਹ ਬਾਣੀ ਜਿਹੜੀ ਤੁਸਾਂ ਨੇ ਭਾਸ਼ਾ ਵਿੱਚ ਲਿਖੀ ਹੈ, ਇਸ ਦਾ ਕੀ ਲਾਭ ਹੈ? ਗੁਰੂ ਸਾਹਿਬ ਕਹਿੰਦੇ ਨੇ, ਪੰਡਤ ਜੀ, ਭਾਸ਼ਾ ਸੰਸਕ੍ਰਿਤ ਦਾ ਇੱਕ ਜ਼ਰੂਰੀ ਅੰਗ ਹੈ, ਜਿਸ ਨੂੰ ਸਭ ਕੋਈ ਸਮਝ ਕੇ ਆਪਣਾ ਜੀਵਨ ਸੁਧਾਰ ਲੈਂਦਾ ਹੈ। ਸੰਸਕ੍ਰਿਤ ਨੂੰ ਭਾਸ਼ਾ ਦੀ ਬਹੁਤ ਲੋੜ ਹੈ, ਪਰ ਭਾਸ਼ਾ ਨੂੰ ਸੰਸਕ੍ਰਿਤ ਦੀ ਲੋੜ ਨਹੀਂ ਹੈ।
ਪੰਡਤ ਜੀ। ਇਹ ਵਿਚਾਰ ਸੁਣ ਕੇ ਪੰਡਤ ਨੇ ਕਿਹਾ, ਮਹਾਰਾਜ, ਮੈਨੂੰ ਵੀ ਆਪਣਾ ਸਿੱਖ ਕਰ ਲਵੋ। ਆਪ ਜੀ ਦੇ ਸੱਚੇ ਬਚਨਾਂ ਦਾ ਮੇਰੇ ਮਨ ਉੱਤੇ ਬਹੁਤ ਪ੍ਰਭਾਵ ਪਿਆ ਹੈ। ਪੰਡਤ ਜੀ ਕਹਿੰਦੇ ਨੇ ਮਹਾਰਾਜ ਜੀ ਨੂੰ, ਬਹੁਤ ਅਸਰ ਪ੍ਰਭਾਵ ਹੋਇਆ। ਗੁਰੂ ਜੀ ਨੇ ਬਚਨ ਕੀਤਾ, ਲਿਵ ਲਾ ਕੇ ਸਤਿਨਾਮ ਵਾਹਿਗੁਰੂ ਸਿਮਰਨ ਕਰਿਆ ਕਰ, ਤੇਰੀ ਕਲਿਆਣ ਹੋ ਜਾਏਗੀ। ਇੱਕ ਦਿਨ ਗੁਰੂ ਮਹਾਰਾਜ ਬਾਜ਼ਾਰ ਦੇ ਦੁਕਾਨਦਾਰ ਮਿਲ ਕੇ ਗੁਰੂ ਜੀ ਪਾਸ ਆਏ। ਬਾਜ਼ਾਰ ਦੇ ਦੁਕਾਨਦਾਰ ਜਿਹੜੇ ਸਨ, ਸਾਰੇ ਮਿਲ ਕੇ ਗੁਰੂ ਜੀ ਪਾਸ ਆਏ ਅਤੇ ਬੇਨਤੀ ਕੀਤੀ, ਮਹਾਰਾਜ, ਆਪ ਜੀ ਨੇ ਬੜੀ ਕਿਰਪਾ ਕਰਕੇ ਸਾਨੂੰ ਇੱਥੇ ਵਸਾਇਆ ਹੈ ਅਤੇ ਕੰਮਕਾਰ ਤੇ ਲਾਇਆ ਹੈ ਸਤਿਗੁਰੂ, ਪਰ ਇੱਥੇ ਨਾ ਕੋਈ ਗਾਹਕ ਆਉਂਦਾ ਹੈ ਤੇ ਨਾ ਹੀ ਕੋਈ ਵਣਜ ਹੁੰਦਾ ਹੈ। ਸਾਨੂੰ ਗੁਜ਼ਰਨ ਕਰਨ ਵਾਸਤੇ ਕਰਨੀ ਬੜੀ ਕਠਿਨ ਹੋ ਰਹੀ ਹੈ। ਗੁਰੂ ਜੀ ਨੇ ਬਚਨ ਕੀਤਾ, ਭਾਈ, ਤੁਸੀਂ ਨਿਤਾ ਪ੍ਰਤ ਸਵੇਰੇ ਦਰਬਾਰ ਸਾਹਿਬ ਆਣ ਕੇ ਯਥਾ ਸ਼ਕਤ ਕੌਡੀ ਦੋ ਕੌਡੀਆਂ ਸ਼ਰਧਾ ਨਾਲ ਮੱਥਾ ਟੇਕ ਕੇ, ਫਿਰ ਆਣ ਕੇ ਯਥਾ ਸ਼ਕਤ ਕੌਡੀ ਦੋ ਕੌਡੀਆਂ ਸ਼ਰਧਾ ਨਾਲ ਮੱਥਾ ਟੇਕ ਕੇ ਫਿਰ ਆਪਣੀਆਂ ਦੁਕਾਨਾਂ ਖੋਲ੍ਹ ਕੇ ਵਿਹਾਰ ਕਰਿਆ ਕਰੋ। ਤੁਹਾਨੂੰ ਕੋਈ ਤੋਟ ਨਹੀਂ ਆਵੇਗੀ, ਤੁਹਾਡਾ ਕਾਰ ਵਿਹਾਰ ਬਹੁਤ ਚੱਲ ਜਾਵੇਗਾ। ਗੁਰੂ ਜੀ ਦੇ ਬਚਨ ਮੰਨ ਕੇ ਜਦ ਦੁਕਾਨਦਾਰ ਇਸ ਤਰ੍ਹਾਂ ਹੀ ਕਰਨ ਲੱਗੇ ਤਾਂ ਉਹਨਾਂ ਦਾ ਕੰਮ ਬਹੁਤ ਚੱਲ ਪਿਆ, ਉਹਨਾਂ ਦੀ ਬੇਰੁਜ਼ਗਾਰੀ ਦੂਰ ਹੋ ਗਈ। ਗੁਰੂ ਅਰਜਨ ਦੇਵ ਜੀ ਦੀ ਮਾਤਾ ਬੀਬੀ ਭਾਨੀ ਜੀ ਸੰਮਤ 1655 ਵਿੱਚ ਗੋਇੰਦਵਾਲ ਪਰਲੋਕ ਗਮਨ ਕਰ ਗਏ। ਗੁਰੂ ਜੀ ਨੇ ਮਾਤਾ ਜੀ ਦੀ ਯਾਦ ਵਿੱਚ ਬੜਾ ਭਾਰੀ ਯੱਗ ਕੀਤਾ। ਗੁਰੂ ਜੀ ਨੇ ਸੰਮਤ 1656 ਵਿਕਰਮੀ ਵਿੱਚ ਗੁਰੂ ਜੀ ਨੂੰ ਲਾਹੌਰ ਦੀ ਸੰਗਤ ਬੜੇ ਪ੍ਰੇਮ ਨਾਲ ਲਾਹੌਰ ਲੈ ਗਈ। ਡੱਬੀ ਬਾਜ਼ਾਰ ਵਿੱਚ ਭਾਈ ਕਰਮ ਚੰਦ ਧਰਮ ਚੰਦ ਦੀ ਧਰਮਸ਼ਾਲਾ ਵਿੱਚ ਆਪ ਜੀ ਨੂੰ ਉਤਾਰਾ ਦਿੱਤਾ ਗਿਆ। ਸ਼ਹਿਰ ਦੇ ਸਾਰੇ ਇਸਤਰੀ ਪੁਰਸ਼ ਆਪ ਜੀ ਦੇ ਦਰਸ਼ਨ ਕਰਨ ਵਾਸਤੇ ਵਹੀਰਾਂ ਪਾ ਕੇ ਆਉਣ ਲੱਗੇ ਤੇ ਰੋਜ਼ ਗੁਰੂ ਜੀ ਦੇ ਹਜ਼ੂਰ ਸ਼ਬਦ ਕੀਰਤਨ, ਕਥਾ, ਉਪਦੇਸ਼ ਹੁੰਦਾ ਅਤੇ ਅੱਠੇ ਪਹਿਰ ਸਤਸੰਗ ਹੁੰਦਾ ਰਹਿੰਦਾ ਸੀ। ਕਦੀ ਕਦੀ ਗੁਰੂ ਜੀ ਚੂਨੇ ਮੰਡੀ ਦੀਵਾਨ ਖਾਨੇ, ਜਿੱਥੇ ਆਪ ਜੀ ਸੋਢੀ ਸਹਾਰੀ ਮੱਲ ਦੇ ਪੁੱਤਰ ਦੇ ਵਿਆਹ ਤੇ ਆਣ ਕੇ ਕੁਝ ਮਹੀਨੇ ਠਹਿਰ ਕੇ ਸੰਗਤਾਂ ਨੂੰ ਨਿਹਾਲ ਕਰਦੇ ਸਨ, ਉੱਥੇ ਚਲੇ ਜਾਂਦੇ ਹਨ। ਡੱਬੀ ਬਾਜ਼ਾਰ ਦੇ ਵਸਨੀਕਾਂ ਨੂੰ ਪਾਣੀ ਦੀ ਤੰਗੀ ਕਰਕੇ ਆਪ ਜੀ ਨੇ ਇੱਥੇ ਇੱਕ ਬਾਉਲੀ ਤਿਆਰ ਕਰਵਾ ਦਿੱਤੀ। ਇੱਥੇ ਠਹਿਰਨ ਸਮੇਂ ਆਪ ਜੀ ਪਾਸ ਭਗਤ ਛੱਜੂ ਕਾਹਨ ਸ਼ਾਹ, ਹੁਸੈਨ ਪੀਲੋ ਅਤੇ ਭੀਲੋ ਵਾਲੀਆਂ, ਸ਼ੇਖ ਮੁਸਲਮਾਨ ਆਦਿਕ ਅਨੇਕਾਂ ਸ਼ਰਧਾਲੂ ਸਤਸੰਗ ਕਰਨ ਵਾਸਤੇ ਆਏ। ਸੰਮਨ ਤੇ ਮੂਸਨ ਪਿਓ ਪੁੱਤਰ ਪਿੰਡ ਸ਼ਹਿਬਾਜ਼ਪੁਰ ਦੇ ਰਹਿਣ ਵਾਲੇ ਲਾਹੌਰ ਸ਼ਹਿਰ ਵਿੱਚ ਆਪਣੀ ਗੁਜ਼ਰਾਨ ਵਾਸਤੇ ਮਜ਼ਦੂਰੀ ਕਰਦੇ ਹੁੰਦੇ ਸਨ। ਇੱਕ ਦਿਨ ਉਹਨਾਂ ਨੇ ਵੀ ਸੰਗਤ ਦੀ ਵੇਖੋ ਵੇਖੀ ਗੁਰੂ ਜੀ ਨੂੰ ਸੰਗਤ ਸਮੇਤ ਪ੍ਰਸ਼ਾਦ ਛਕਣ ਵਾਸਤੇ ਬੇਨਤੀ ਕੀਤੀ, ਪਰ ਜਦ ਉਹਨਾਂ ਨੇ ਵੇਖਿਆ ਕਿ ਸੰਗਤ ਵਾਸਤੇ ਪੂਰੀ ਰਸਦ ਖਰੀਦਣ ਵਾਸਤੇ ਪਾਸ ਪੈਸੇ ਨਹੀਂ ਹਨ ਅਤੇ ਹੋਰ ਪ੍ਰਬੰਧ ਵੀ ਨਹੀਂ ਹੋ ਸਕਦਾ, ਤਾਂ ਇਹਨਾਂ ਨੇ ਰਾਤ ਸਮੇਂ ਇੱਕ ਸ਼ਾਹੂਕਾਰ ਦੇ ਕੋਠੇ ਦੀ ਛੱਤ ਪਾੜ ਕੇ ਮਘੋਰਾ ਕਰ ਲਿਆ। ਇਸ ਮਘੋਰੇ ਵਿੱਚੋਂ ਮੂਸਨ ਹੇਠਾਂ ਉਤਰ ਕੇ ਆਪਣੀ ਲੋੜ ਦੀਆਂ ਚੀਜ਼ਾਂ, ਘਿਓ, ਖੰਡ ਅਤੇ ਆਟਾ ਆਦਿਕ ਆਪਣੇ ਪਿਓ ਸੰਮਨ ਨੂੰ ਉੱਪਰ ਫੜਾਈ ਗਿਆ। ਸਭ ਚੀਜ਼ਾਂ ਉੱਪਰ ਫੜਾ ਕੇ ਜਦ ਮੂਸਨ ਉੱਪਰ ਨਿਕਲਣ ਲੱਗਾ ਤਾਂ ਘਰ ਵਾਲਿਆਂ ਨੂੰ ਜਾਗ ਆ ਗਈ ਅਤੇ ਉਹਨਾਂ ਨੇ ਹੇਠੋਂ ਸੁਮਨ ਦੀਆਂ ਲੱਤਾਂ ਫੜ ਲਈਆਂ। ਤਦ ਮੂਸਨ ਨੇ ਕਿਹਾ, "ਪਿਤਾ ਜੀ, ਤੁਸੀਂ ਮੇਰਾ ਸਿਰ ਵੱਢ ਕੇ ਲੈ ਜਾਓ। ਜੇ ਇਸ ਤਰ੍ਹਾਂ ਨਾ ਕਰੋਗੇ ਤਾਂ ਲੋਕੀ ਸਿਰ ਤੋਂ ਮੈਨੂੰ ਪਛਾਣ ਲੈਣਗੇ ਤਾਂ ਕਹਿਣਗੇ, ਗੁਰੂ ਜੀ ਕੇ ਸਿੱਖ ਚੋਰ ਹਨ। ਗੁਰੂ ਜੀ ਦੇ ਨਾਮ ਨੂੰ ਧੱਬਾ ਲਾਉਣਾ ਚੰਗਾ ਨਹੀਂ ਹੋਵੇਗਾ। ਇਹ ਸਲਾਹ ਮੰਨ ਕੇ ਸੰਮਨ ਆਪਣੇ ਪੁੱਤਰ ਮੂਸਨ ਦਾ ਸਿਰ ਵੱਢ ਕੇ ਘਰ ਲੈ ਗਿਆ। ਉਧਰ ਜਦ ਸ਼ਾਹੂਕਾਰ ਨੇ ਬਿਨਾਂ ਸਿਰ ਦੇ ਮੁਰਦਾ ਵੇਖਿਆ ਤਾਂ ਉਹ ਇਹ ਸੋਚ ਕੇ ਕਿ ਉਹ ਕਤਲ ਮੇਰੇ ਜ਼ਿੰਮੇ ਲੱਗ ਜਾਏਗਾ, ਭੱਜਾ ਭੱਜਾ ਸੁਮਨ ਪਾਸ ਗਿਆ ਅਤੇ ਕਿਹਾ ਕਿ ਮੈਂ ਤੈਨੂੰ ਬਹੁਤ ਪੈਸੇ ਦੇਵਾਂਗਾ, ਮੇਰੇ ਘਰੋਂ ਇੱਕ ਮੁਰਦੇ ਦੀ ਲਾਸ਼ ਚੁੱਕ ਕੇ ਕਿਸੇ ਐਸੀ ਜਗ੍ਹਾ ਤੇ ਸੁੱਟ ਆ ਜਿੱਥੇ ਇਸ ਨੂੰ ਕੋਈ ਵੇਖ ਨਾ ਸਕੇ। ਸੰਮਨ ਸ਼ੀਘਰ ਹੀ ਸ਼ਾਹੂਕਾਰ ਦੇ ਘਰੋਂ ਆਪਣੇ ਪੁੱਤਰ ਮੂਸਨ ਦੀ ਲਾਸ਼ ਚੁੱਕ ਕੇ ਲਿਆਇਆ ਅਤੇ ਉਸ ਨੂੰ ਆਪਣੇ ਘਰ ਦੇ ਪਿਛਲੇ ਅੰਦਰ ਉਸ ਨਾਲ ਸਿਰ ਜੋੜ ਕੇ ਉੱਪਰ ਕੱਪੜਾ ਪਾ ਕੇ ਰੱਖ ਦਿੱਤਾ। ਉਪਰੰਤ ਉਸੀ ਸਮੇਂ ਵਾਪਸ ਜਾ ਕੇ ਸ਼ਾਹੂਕਾਰ ਤੋਂ ਆਪਣੀ ਲੋੜ ਅਨੁਸਾਰ ਪੈਸੇ ਲਏ ਅਤੇ ਦਿਨ ਚੜ੍ਹੇ ਉਹਨਾਂ ਪੈਸਿਆਂ ਦੀ ਰਸਦ ਖਰੀਦ ਕੇ ਗੁਰੂ ਜੀ ਵਾਸਤੇ, ਸੰਗਤ ਵਾਸਤੇ ਹਲਵਾਈ ਸੱਦ ਕੇ ਲੰਗਰ ਤਿਆਰ ਕਰਵਾਇਆ। ਗੁਰੂ ਜੀ ਸੰਗਤ ਸਹਿਤ ਆ ਗਏ। ਪੰਗਤ ਲੱਗ ਗਈਆਂ, ਸਭ ਨੂੰ ਪ੍ਰਸ਼ਾਦ ਵਰਤ ਗਿਆ ਤਾਂ ਗੁਰੂ ਜੀ ਨੇ ਸੰਮਤ ਨੂੰ ਪੁੱਛਿਆ, ਮੂਸਨ ਕਿੱਥੇ ਹੈ? ਉਹ ਸੰਗਤ ਦੀ ਸੇਵਾ ਵਿੱਚ ਸ਼ਾਮਲ ਕਿਉਂ ਨਹੀਂ ਹੋਇਆ? ਜਦ ਸੁਮਨ ਨੇ ਕੋਈ ਉੱਤਰ ਨਾ ਦਿੱਤਾ ਤਾਂ ਉਸ ਨੂੰ ਚੁੱਪਚਾਪ ਵੇਖ ਕੇ ਗੁਰੂ ਜੀ ਨੇ ਮੂਸਨ ਨੂੰ ਆਵਾਜ਼ ਮਾਰੀ ਕਿ ਆਣ ਕੇ ਸੰਗਤ ਦੀ ਸੇਵਾ ਕਰ ਭਾਈ। ਗੁਰੂ ਜੀ ਦੀ ਆਵਾਜ਼ ਸੁਣ ਕੇ ਮੂਸਨ ਹਾਜ਼ਰ ਹੋ ਗਿਆ ਅਤੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕ ਕੇ ਹੱਥ ਜੋੜ ਕੇ ਖੜ੍ਹਾ ਹੋ ਗਿਆ। ਇਹਨਾਂ ਪਿਓ ਪੁੱਤਰਾਂ ਦੀ ਇਸ ਪਰਮ ਸ਼ਰਧਾ ਪੂਰਵਕ ਕਰਨੀ ਨੂੰ ਵੇਖ ਕੇ ਗੁਰੂ ਜੀ ਸੁਮਨ ਨੂੰ ਸੰਬੋਧਨ ਕਰਕੇ ਕਿਹਾ। ਚਉਬੋਲੇ ਮਹੱਲਾ ਪੰਜਵਾਂ ਵਿੱਚ ਸਤਿਗੁਰੂ ਜੀ ਫਰਮਾਨ ਕਰਦੇ ਨੇ, ਸੁਮਨ ਜਿਉ ਇਸ ਪ੍ਰੇਮ ਕੀ ਦਮ ਕਰੋ ਹੋਤੀ ਸਾਟ, ਰਾਵਨ ਹੂਤੇ ਸੋ ਰੰਕ ਨਾਹੀ, ਜਿਨ ਸਿਰ ਦੀਨੇ ਕਾਟ। ਹੇ ਸੁਮਨ ਸਿੱਖ, ਜਿਹੜਾ ਤੂੰ ਪ੍ਰੇਮ ਵਿਖਾਇਆ ਹੈ ਨਾ, ਜੇਕਰ ਉਸ ਦੀ ਸਾਟ ਅਦਲਾ ਬਦਲੀ ਦਮ ਕਰੋ, ਦਮਾ ਮਤਲਬ ਪੈਸਿਆਂ ਨਾਲ ਹੋ ਸਕਦੀ ਹੁੰਦੀ, ਤਾਂ ਫਿਰ ਲੋਕਾਂ ਪਤੀ ਰਾਵਣ ਕੰਗਾਲ ਨਹੀਂ ਸੀ। ਉਸ ਨੇ ਆਪਣੇ ਇਸ਼ਟ ਸ਼ਿਵ ਜੀ ਨੂੰ ਆਪਣਾ ਸਿਰ 11 ਵਾਰ ਵੱਢ ਕੇ ਭੇਟ ਕੀਤਾ ਸੀ। ਪ੍ਰੇਮ ਤਨ ਤੇ ਮਨ ਮੰਗਦਾ ਹੈ, ਧਨ ਨਹੀਂ ਮੰਗਦਾ। ਇਹ ਬਚਨ ਕਰਕੇ ਗੁਰੂ ਜੀ ਨੇ ਦੋਹਾਂ ਪਿਓ ਪੁੱਤਰਾਂ ਨੂੰ ਥਾਪੜਾ ਦੇ ਕੇ ਨਦਰੀ ਨਦਰੀ ਨਿਹਾਲ ਕਰ ਦਿੱਤਾ। ਸਿੱਖਾਂ ਦੀ ਘਾਲ ਥਾਏ ਪੈ ਗਈ, ਪਿਆਰੀ ਸਾਧ ਸੰਗਤ ਜੀ। ਸੋ ਇਹ ਸਨ ਸੁਮਨ ਤੇ ਮੂਸੇ ਦੀ ਗੁਰੂ ਸਾਹਿਬ ਜੀ ਦੀ ਸ਼ਰਧਾ ਪ੍ਰੇਮ, ਗੁਰੂ ਜੀ ਦੇ ਨਾਲ ਸ਼ਰਧਾ ਪ੍ਰੇਮ। ਮਰੇ ਸੁਮਨ ਪੁੱਤਰ ਦਾ ਸਿਰ ਕੱਟਿਆ ਹੋਇਆ, ਮਹਾਰਾਜ ਜੀ ਨੇ ਆਵਾਜ਼ ਮਾਰੀ, ਹਾਜ਼ਰ ਹੋ ਗਏ। ਇਹ ਮਹਾਰਾਜ ਜੀ ਦੀਆਂ ਤਾਕਤਾਂ ਹਨ। ਸੱਚੇ ਪਾਤਸ਼ਾਹ ਜੀ ਸਾਰਿਆਂ ਦਾ ਭਲਾ ਕਰਨਾ, ਮਿਹਰ ਕਰਨੀ, ਆਪਣੀ ਬਾਣੀ ਨਾਲ ਜੋੜਨਾ, ਸਾਰੀ ਸੰਗਤ ਨੂੰ ਆਨੰਦ ਮੰਗਲ ਰੱਖਣਾ, ਚੜ੍ਹਦੀਆਂ ਕਲਾਂ ਵਿੱਚ ਰੱਖਣਾ, ਸਭ ਮਨੋਕਾਮਨਾ ਪੂਰੀਆਂ ਕਰਨੀਆਂ ਆਪਣੀ ਸੰਗਤ ਦੀਆਂ। ਸਾਡੀ ਬੇਨਤੀ ਹੈ, ਸਤਿਗੁਰੂ ਜੀ ਕਿਰਪਾ ਕਰਨੀ, ਮਿਹਰ ਕਰਨੀ। ਸੰਗਤ ਦੇ ਚਰਨਾਂ 'ਚ ਬੇਨਤੀ ਹੈ ਭਾਈ, ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਸਬਸਕ੍ਰਾਈਬ ਦੇ ਨਾਲ ਆਪ ਜੀ ਨੂੰ ਕਮ ਸੇ ਕਮ 150 ਮੂਵੀ ਮਿਲ ਜਾਏਗੀ। 50 ਵੀਡੀਓ ਮਿਲ, 150 ਦੇ ਕਰੀਬ ਵੀਡੀਓ ਪ੍ਰਾਪਤ ਹੋ ਜਾਣਗੀਆਂ। ਉਹ ਸਭ ਗੁਰੂ ਮਹਾਰਾਜ ਦੀ ਵਿਚਾਰਾਂ ਦੀਆਂ ਹਨ, ਗੁਰੂ ਮਹਾਰਾਜ ਦੇ ਨਾਲ ਜੋੜਨ ਵਾਲੀਆਂ ਹਨ। ਜਿੱਥੋਂ ਆਪ ਜੀ ਨੂੰ ਚੰਗੀ ਲੱਗੇ, ਰੋਜ਼ ਇੱਕ ਦੋ ਵਾਰੀ ਸੁਣ ਲਿਆ ਕਰੋ। 150 ਦੇ ਵਿੱਚੋਂ ਦੋ, ਤਿੰਨ, ਚਾਰ ਰੋਜ਼ ਸੁਣ ਲਿਆ ਕਰੋ ਪਿਆਰਿਓ। ਤੇ ਇਹਦੇ ਨਾਲ ਸਾਡੀ ਮਿਹਨਤ ਜੋ ਕੀਤੀ ਹੋਈ ਆ, ਉਹਦਾ ਵੀ ਸਾਨੂੰ ਫਲ ਮਿਲ ਜਾਏਗਾ। ਆਪ ਜੀ ਪੜ੍ਹੋਗੇ, ਆਪ ਜੀ ਸੁਣੋਗੇ ਕਥਾ, ਆਪ ਜੀ ਨੂੰ ਵੀ ਫਲ ਜ਼ਰੂਰ ਮਿਲੇਗਾ। ਅਸਾਂ ਵੀ ਤਰ ਜਾਂਗੇ, ਆਪ ਵੀ ਤਰ ਜਾਓਗੇ, ਦੋਹਾਂ ਦਾ ਭਲਾ ਹੋ ਜਾਏਗਾ। ਸੋ ਪਿਆਰੀ ਸਾਧ ਸੰਗਤ, ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।